ਭਾਈ, ਕਿਉਂ ਗੋਲੀ ਮਾਰੀ? ਕੀ ਕਾਰਨ ਹੈ? ਕੋਈ ਕੁੜੀ ਕੋਈ ਕੁੜੀ ਦੀ ਲੜਾਈ, ਕਾਹਦੀ ਲੜਾਈ ਕੋਈ?
ਨਹੀਂ, ਕੁੜੀ ਕਾੜੀ ਦੀ ਨਹੀਂ ਚੱਲਦੀ।
ਹੂੰ, ਫਿਰ ਕਿਉਂ ਗੋਲੀ ਮਾਰੀ?
ਯਾਰ, ਤੂੰ ਇਧਰੋਂ ਆ ਸਾਹਮਣੇ, ਫਿਰ ਉਹ ਕਹਿੰਦਾ ਤੂੰ ਮੈਨੂੰ ਕਹਿੰਦੇ ਇਧਰੋਂ ਆ ਸਾਹਮਣੇ।
ਹੈ।
ਕੀ ਕਾਰਨ ਬਣਿਆ ਇਹ?
ਕੋਈ
ਮਣੀ ਭਾ, ਥੋੜਾ ਇੱਧਰ ਹੋ।
ਦੀਪਕ, ਥੋੜਾ ਪਿੱਛੇ ਆ ਯਾਰ।
ਭਾਈ, ਇੱਧਰ ਦੇਖੋ, ਇੱਧਰ। ਉਧਰ ਐਨਕਾਂ ਲਾਈ ਜਾਂਦਾ।
ਉਹਨਾਂ ਨੇ ਮੁਕੱਦਮੇ 'ਚ ਉਹ ਦੋਨੋਂ ਸੇਮ ਪਰਸਨ ਹੈਗੇ, ਉਹ ਡਿਫਰੈਂਟ ਪਰਸਨ ਨਹੀਂ ਹੈਗੇ। ਉਹ ਇੱਕੋ ਬੰਦਾ ਹੈਗਾ ਜਿਹੜਾ ਮਤਲਬ ਰੋਜ਼ ਪੋਖਰ ਪਿੰਡ ਦਾ ਹੈਗਾ। ਇੱਕ ਉਹਨਾਂ ਨੇ ਲਿਖਾਇਆ ਸੀਗਾ ਆਪਣੇ ਸੁਖਰਾਜ ਉਰਫ ਦੀਪਾ, ਪੁਰਾਣੇ ਸ਼ਾਲੇ ਦਾ, ਉਹਨੂੰ ਅਸੀਂ ਅਰੈਸਟ ਕਰ ਲਿਆ ਸੀਗਾ ਔਰ ਜਿਹੜਾ ਮੋਟਰਸਾਈਕਲ ਯੂਜ਼ ਕੀਤਾ ਸੀ ਉਹਨਾਂ ਨੇ, ਉਹ ਵੀ ਅਸੀਂ ਰਿਕਵਰ ਕਰ ਲਿਆ। ਕੇਸ਼ੀ ਹੈਗਾ ਇਹ ਤੇ ਪ- ਪਠਾਨਕੋਟ ਵੀ ਮੁਕੱਦਮਾ ਦਰਜ ਹੈਗਾ, ਤਿੱਬੜ ਵੀ ਦਰਜ ਹੈ ਜਿਸ 'ਚ ਵਾਂਟਡ ਹੈਗਾ ਇੱਕ ਐਸਐਸਓਸੀ ਅੰਮ੍ਰਿਤਸਰ ਹੈਗਾ।
ਹਾਂਜੀ, ਪੰਜ ਤਰੀਕ ਨੂੰ ਆਪਣੇ ਸ਼ਾਮੀ ਪੁਰਾਣੇ ਸ਼ਾਲੇ ਤਕਰੀਬਨ ਸਾਢੇ ਛੇ ਵਜੇ ਇੱਕ ਸ਼ੂਟ ਆਊਟ ਹੋਇਆ ਸੀ, ਜਿਸ 'ਚ ਅਜੇ ਸਲਾਰੀਆ ਨੂੰ ਚਾਰ ਬੰਦਿਆਂ ਨੇ ਜਿਹੜਾ ਹੈਗਾ ਅਟੈਕ ਕਰਕੇ ਉਹਨੂੰ ਗੋਲੀ ਮਾਰ ਕੇ, ਜਿਹਦੇ ਬਾਅਦ 'ਚ ਉਹਦੀ ਡੈਥ ਹੋ ਗਈ ਸੀਗੀ। ਉਹਦੀ ਤਫਤੀਸ਼ ਅਸੀਂ ਜਿਹੜਾ ਹੈਗਾ ਉਹਨਾਂ ਨੇ ਪਰਚਾ ਜਿਹੜਾ ਕਰਾਇਆ ਸੀ, ਪੰਜ ਬੰਦਿਆਂ ਤੇ ਕਰਾਇਆ ਸੀਗਾ। ਤਫਤੀਸ਼ ਦੌਰਾਨ ਜਿਹੜਾ ਇੱਕ ਨਾਂ ਹੈਗਾ ਉਹ ਉਹਨਾਂ ਨੇ ਦੋ ਵਾਰ ਲਿਖਾ ਦਿੱਤਾ ਸੀਗਾ, ਜਿਹੜਾ ਦੀਪਾ ਔਰ ਗੇਸ਼ੀ, ਉਹ ਸੇਮ ਪਰਸਨ ਹੈਗਾ। ਇਹਦੇ 'ਚ ਅਸੀਂ ਤਿੰਨ ਬੰਦੇ ਜਿਹੜੇ ਮੌਕੇ 'ਤੇ ਸੀਗੇ, ਉਹ ਅਸੀਂ ਅਰੈਸਟ ਕਰ ਲਏ ਹੈਗੇ। ਇੱਕ ਬੰਦਾ ਇਹਦੇ 'ਚ ਰਹਿੰਦਾ, ਉਹਨੂੰ ਵੀ ਅਸੀਂ ਜਲਦੀ ਕਰ ਲਾਂਗੇ। ਔਰ ਜਿਹੜਾ ਵੈਪਨ ਯੂਜ਼ ਕੀਤਾ ਸੀ ਇਹਨਾਂ ਨੇ ਆਪਣੇ ਕੰਟਰੀ ਮੇਡ ਬੱਤੀ bore pistol with live cartridges ਦੋ, ਅਸੀਂ ਉਹ ਵੀ ਰਿਕਵਰ ਕਰ ਲਿਆ ਹੈਗਾ। ਦੋ ਅਕਿਊਜ਼ ਜਿਹੜੇ ਹੈਗੇ ਉਹ ਸਰੈਂਡਰ ਕਰ ਗਏ ਸੀ ਕੋਰਟ 'ਚ। ਇੱਕ ਨੂੰ ਅਸੀਂ ਪਰਸੋਂ ਜਿਹੜਾ ਹੈਗਾ ਪਾਣੀਪਤ ਏਰੀਆ 'ਚ ਸਾਨੂੰ ਕੋਈ ਟਿਪ ਆਫ ਮਿਲੀ ਸੀਗੀ, ਉੱਥੋਂ ਅਸੀਂ ਆਪਣੇ ਰੇਡ ਪਾਰਟੀਜ਼ ਭੇਜ ਕੇ ਦੋ ਡੀਐਸਪੀ ਸੁਪਰਵਿਜ਼ਨ 'ਚ ਉੱਥੇ ਲੋਕਲ ਪੁਲਿਸ ਦੀ ਹੈਲਪ ਲੈ ਕੇ ਅਸੀਂ ਉਹਨੂੰ ਅਰੈਸਟ ਕਰਕੇ ਲੈ ਆਂਦਾ ਹੈਗਾ ਜੀ। ਇਹ ਜਿਹੜੇ ਬੰਦੇ ਹੈਗੇ, ਇਹਨਾਂ ਤੇ ਪਿਛਲੀ ਹਿਸਟਰੀ ਵੀ ਜਿਹੜੀ ਕਿ ਪਾਸਟ ਹਿਸਟਰੀ ਆ, ਉੱਤੇ ਵੀ ਇਹਨਾਂ ਦੇ ਮੁਕੱਦਮੇ ਦਰਜ ਹੈਗੇ ਆ ਔਰ ਦੋ ਤਿੰਨ ਮੁਕੱਦਮੇ ਜੇ ਪੀਓ ਵੀ ਹੈਗੇ ਆ, ਮੁਕੱਦਮੇ ਪਠਾਨਕੋਟ ਦੇ ਵੀ ਹੈਗੇ ਆ, ਸਾਡੇ ਗੁਰਦਾਸਪੁਰ ਦੇ ਵੀ ਹੈਗੇ ਆ ਤੇ ਐਸਐਸਓਸੀ ਅੰਮ੍ਰਿਤਸਰ ਦੇ ਵੀ ਮੁਕੱਦਮੇ ਹੈਗੇ ਆ। ਇਹ ਤਫਤੀਸ਼ ਜਿਹੜੀ ਹੈਗੀ ਇਹ ਚੱਲ ਰਹੀ ਹੈਗੀ ਆ। ਇੱਕ ਦੋਸ਼ੀ ਰਹਿੰਦਾ ਹੈਗਾ ਤੇ ਬਾਕੀ ਜਿਹੜੇ ਇਹਨਾਂ ਨੇ ਮੋਟਰਸਾਈਕਲਸ ਵਗੈਰਾ ਜਿਹੜੇ ਯੂਜ਼ ਕੀਤੇ ਹੈਗੇ ਆ ਆਪਣੇ ਕ੍ਰਾਈਮ ਵਿੱਚ, ਉਹ ਵੀ ਅਸੀਂ ਰਿਕਵਰ ਕਰ ਲਏ ਆ। ਦੋ ਦਾਤਰ ਜਿਹੜੇ ਹੈਗੇ ਆ, ਉਹ ਵੀ ਅਸੀਂ ਰਿਕਵਰ ਕਰ ਲਏ ਇਹਦੇ 'ਚ।
ਕਤਲ ਦਾ ਕਾਰਨ ਕੀ ਬਣਿਆ ਜੀ?
ਕਾਰਨ ਕੀ ਬਣਿਆ?
ਕਤਲ ਦਾ ਕਾਰਨ ਇਹ 'ਚ ਜਿਹੜਾ ਹੈਗਾ ਟੋਟਲ ਪਰਸਨਲ ਐਨੀਮਿਟੀ ਜਿਹੜੀ ਇਹਨਾਂ ਦੀ ਹੁੰਦੀ ਹੈਗੀ ਆ, ਜਿਵੇਂ ਮੁੰਡਿਆਂ ਦੀ ਈਗੋ ਕਲੈਸ਼ ਵਗੈਰਾ ਹੁੰਦਾ, ਕੋਈ ਲੜਕੀ ਲੜਕੀ ਦੀ ਗੱਲ ਵੀ ਸਾਹਮਣੇ ਆਈ ਹੈ ਤਫਤੀਸ਼। ਬਟ ਇਹ ਬੜਾ ਕਲੀਅਰ ਮੈਂ ਦੱਸਣਾ ਚਾਹੂੰਗਾ ਕਿ ਇਸ ਕ੍ਰਾਈਮ ਵਿੱਚ ਇਹਦਾ ਕੋਈ ਟੈਰਰਿਸਟ ਕ੍ਰਾਈਮ ਜਾਂ ਕਮਿਊਨਲ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਇਹ ਟੋਟਲ ਪਰਸਨਲ ਐਨੀਮਿਟੀ ਹੈਗੀ ਇਹਨਾਂ ਦੀ, ਇਹ ਬੜੀ ਕਲੀਅਰ ਹੈ।
ਸਰ, ਮੁੱਖ ਦੋਸ਼ੀ ਕਿਹੜਾ ਸੀ, ਕਿਹੜਾ ਇਹਨਾਂ ਵਿੱਚੋਂ?
ਮੁੱਖ ਦੋਸ਼ੀ ਜਿਹਨੇ ਫਾਇਰ ਕੀਤਾ ਹੈਗਾ ਉਹ ਰਕੇਸ਼ ਸੀਗਾ ਉਰਫ ਗੇਸ਼ੀ ਉਰਫ ਦੀਪਾ, ਉਹ ਅਸੀਂ ਅਰੈਸਟ ਕਰ ਲਿਆ with weapon and two live cartridges.
Sir, ਕਤਲ ਦੀ ਵਜ੍ਹਾ ਫਿਰ ਲੜਕੀ ਬਣੀ ਜੀ, ਲੜਕੀ ਕਾ ਕਤਲ ਹੋਇਆ?
ਇਹ ਤਫਤੀਸ਼ ਚੱਲ ਰਹੀ ਹੈ, ਥੋੜ੍ਹੀ ਜਿਹੀ ਗੱਲ ਆਈ ਹੈ ਸਾਹਮਣੇ। ਬਾਕੀ ਇਹਨਾਂ ਦੇ ਪਰਸਨਲ ਐਨੀਮਿਟੀ ਸੀਗੇ। ਇਸ ਇੰਸੀਡੈਂਟ ਤੋਂ ਪਹਿਲਾਂ ਵੀ ਇੱਕ ਦੋ ਦਿਨ ਪਹਿਲਾਂ ਵੀ ਇਹਨਾਂ ਦੀ ਖਹਿਬਾਜੀ ਹੋਈ ਸੀਗੀ, ਜਿਸ 'ਚ ਮਤਲਬ ਇਹਨਾਂ ਨੇ ਮਤਲਬ ਆਪਸ ਵਿੱਚ ਇੱਕ ਦੂਜੇ ਨੂੰ ਥ੍ਰੈਟ ਕੀਤਾ ਸੀਗਾ, ਲੇਕਿਨ ਨੈਕਸਟ ਡੇ ਇਹਨਾਂ ਨੇ ਆ ਰਿਜ਼ਲਟ ਦੇ ਦਿੱਤਾ, ਜਿਹੜਾ ਆ ਅੰਜਾਮ ਦਿੱਤਾ ਇਨਸੀਡੈਂਟ ਦਾ। Thank you.